ਕੀ ਲੱਗਦਾ ਕਿ ਹੁਣ ਕੇਂਦਰ ਸਰਕਾਰ ਨੂੰ ਕੋਈ ਇਹਨਾਂ ਚੀਜ਼ਾਂ ਨਾਲ ਫਰਕ ਪਊਗਾ?
ਉਹ ਜਦੋਂ ਕਿਸੇ ਨੂੰ ਕੈਂਸਰ ਹੋ ਜੇ ਨਾ, ਤੇ ਪਹਿਲੀ ਗੋਲੀ ਨਾਲ ਕੈਂਸਰ ਹਟਦੀ ਨਹੀਂ ਹੁੰਦੀ। ਅਜੇ ਪਹਿਲਾ ਤੀਰ ਅਸੀਂ ਮਾਰਿਆ ਵਾ। ਅੱਜ ਦਾ ਇਕੱਠ ਆ, ਇਹ ਸਾਡਾ ਕੋਈ ਆਖਰੀ ਇਕੱਠ ਨਹੀਂ ਜਾਂ ਸਾਡਾ ਕੋਈ ਆਖਰੀ ਸੰਘਰਸ਼ ਨਹੀਂ ਆ ਵੀ ਜਿਹੜਾ ਅਸੀਂ ਅੱਜ ਦਾ ਇਕੱਠ ਕਰਕੇ ਘਰਾਂ ਨੂੰ ਤੁਰ ਜਾਣਾ ਤੇ ਬਾਅਦ ਦੇ ਵਿੱਚ ਆਉਣਾ ਨਹੀਂ।
ਹੂੰ ਹੂੰ
ਜੇਕਰ ਆਰਐਸਐਸ ਜਾਂ ਬੀਜੇਪੀ ਕਹਿੰਦੀ ਆ ਵੀ ਜੇਕਰ ਸਾਡੇ ਹੱਥਾਂ ਦੇ ਵਿੱਚ ਇਹ ਯੂਨੀਵਰਸਿਟੀ ਹੋਊਗੀ ਤੇ ਅਸੀਂ ਆਪਣੇ ਢੰਗ ਦੇ ਨਾਲ ਆਪਣੇ ਅਨੁਸਾਰ ਜਿੱਦਾਂ ਅਸੀਂ ਚਾਹਾਂਗੇ ਉਦਾਂ ਚੱਲੂਗੀ, ਵੀ ਜੇਕਰ ਉਦਾਂ ਵਧੀਆ ਚੱਲਦੀ, ਅੱਗੇ ਇਹਦੇ 'ਚ ਕੀ ਮਾੜਾ?
ਹੂੰ
ਕੀ ਯੂਨੀਵਰਸਿਟੀ ਦੇ ਵਿੱਚ ਬੰਬ ਚੱਲ ਰਹੇ ਆ? ਯੂਨੀਵਰਸਿਟੀ ਦੇ ਵਿੱਚ ਗੋਲੀਆਂ ਚੱਲ ਰਹੀਆਂ? ਜਾਂ ਯੂਨੀਵਰਸਿਟੀ ਦੇ ਜਿਹੜੇ ਇੱਥੋਂ ਦੇ ਪੜ੍ਹੇ ਲਿਖੇ ਸਟੂਡੈਂਟ ਆ ਵੀ ਉਹ ਵਕੀਲ ਨਹੀਂ ਬਣੇ, ਉਹ ਡਾਕਟਰ ਨਹੀਂ ਬਣੇ, ਜਾਂ ਬੜੀ ਤਕੜੀ ਘਾਟ ਆ ਵੀ ਯੂਨੀਵਰਸਿਟੀ ਵਿਕਾਸ ਦੇ ਰਾਹ ਤੇ ਨਹੀਂ ਆ।
ਇੱਥੋਂ ਗੈਂਗਸਟਰ ਪੈਦਾ ਹੁੰਦੇ, ਲੋਰੈਂਸ ਬਿਸ਼ਨੋਈ ਵਰਗੇ ਨਿਕਲਦੇ ਇੱਥੋਂ ਫਿਰ।
ਮੋਦੀ ਸਰਕਾਰ ਨੂੰ ਲਾਰੈਂਸ ਬਿਸ਼ਨੋਈ ਦਿਖ ਰਿਹਾ ਵਾ ਵੀ ਉਹ ਯੂਨੀਵਰਸਿਟੀ ਦੇ ਵਿੱਚੋਂ ਪੈਦਾ ਪੈਦਾ ਕਿਹਨਾਂ ਨੇ ਕੀਤਾ? ਤੁਸੀਂ ਲੋਕ ਹੋ, ਤੁਸੀਂ ਲੋਕ ਹੋ ਜਿਹੜੇ ਇੱਥੋਂ ਉਹਨਾਂ ਦੇ ਪਿੱਛੇ ਥਾਪੜਾ ਦੇ ਦੇ ਕੇ ਉਹਨਾਂ ਨੂੰ ਕਹਿੰਦੇ ਹੋ ਫਲਾਨਿਆਂ ਤੂੰ ਪ੍ਰਧਾਨ ਬਣ ਜਾ, ਤੂੰ ਉਹ ਬਣ ਜਾ।
ਹੂੰ
ਗੈਂਗਸਟਰ ਤੁਸੀਂ ਬਣਾਓ ਤੇ ਦੋਸ਼ ਯੂਨੀਵਰਸਿਟੀ ਦੇ ਕਿਉਂ?
ਤੁਸੀਂ ਵੀ ਕਾਫੀ ਚਰਚਾ ਦੇ ਵਿੱਚ ਰਹਿੰਦੇ ਹੋ, ਕਦੇ ਕਿਹਦੇ ਨਾਲ ਪੇਚਾ ਫਸ ਜਾਂਦਾ, ਕਦੇ ਕਿਹਦੇ ਨਾਲ ਸਾਹਮਣਾ ਹੋ ਜਾਂਦਾ। ਕਿਉਂ ਪੇਚਾ ਤੁਹਾਡਾ ਹੀ ਕਿਉਂ ਪੈਂਦਾ ਵਾਰ-ਵਾਰ?
ਉਸ ਪੇਚੇ ਦਾ ਖਮਿਆਜਾ ਵੀ ਸਾਨੂੰ ਭੁਗਤਣਾ ਪਿਆ। ਸਾਡੇ ਤੇ ਝੂਠੇ ਪਰਚੇ ਪਾਏ, ਸਾਡੇ ਨੌਜਵਾਨ ਦੀ ਗੱਡੀ ਫੂਕਤੀ, ਗੱਡੀ ਫੂਕਣ ਤੋਂ ਬਾਅਦ ਪ੍ਰਸ਼ਾਸਨ ਨੇ ਫੇਰ ਉੱਤੇ ਝੂਠਾ ਪਰਚਾ ਪਾਤਾ।
ਉਹਨਾਂ ਦੇ ਵਿੱਚ ਸੱਤਾ ਧਿਰ ਹਾਵੀ ਹੁੰਦੀ ਹੈ, ਲੱਗਦਾ ਕਿ ਆਮ ਆਦਮੀ ਪਾਰਟੀ ਰਹਿ ਜੂਗੀ ਫਿਰ।
ਉਹਨਾਂ ਦਾ ਝਾੜੂ ਉਦੋਂ ਹੀ ਖਿਲਾਰਤਾ।
ਕਹਿੰਦੇ ਸੁਖਬੀਰ ਬਾਦਲ ਵੀ ਕਾਫੀ ਹਿੰਮਤੀ ਇਸ ਵਾਰ ਨਜ਼ਰ ਆ ਰਹੇ ਆ।
ਚੋਰਾਂ ਦੇ ਨਾਲ ਸਾਧਾਂ ਦਾ ਕਾਹਦਾ ਮੁਕਾਬਲਾ?
ਪੰਜਾਬ ਯੂਨੀਵਰਸਿਟੀ ਦੇ ਧਰਨੇ 'ਚ ਖੜਾ ਇਸ ਵਕਤ ਤੇ Chamkaur Singh Dhun ਮੇਰੇ ਨਾਲ ਮੌਜੂਦ ਹੈ, ਸ਼ੁਰੂ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਬੁਲਾਰੇ ਹੈ। ਤੁਸੀਂ ਸਭ ਕਿਵੇਂ ਦੇਖਦੇ ਹੋ, ਯੂਨੀਵਰਸਿਟੀ ਦੇ ਵਿੱਚ ਧਰਨਾ ਚੱਲ ਰਿਹਾ, ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ, ਕੀ ਲੱਗਦਾ ਕਿ ਹੁਣ ਕੇਂਦਰ ਸਰਕਾਰ ਨੂੰ ਕੋਈ ਇਹਨਾਂ ਚੀਜ਼ਾਂ ਨਾਲ ਫਰਕ ਪਊਗਾ ਤੇ ਨੋਟੀਫਿਕੇਸ਼ਨ ਜਾਰੀ ਹੋ ਜਾਊਗਾ?
ਵੇਖੋ, ਮੈਂ ਤੇ ਇਹ ਗੱਲ ਕਹਿਣੀ ਚਾਹੁੰਦਾ ਵੀ ਫਰਕ ਭਾਵੇਂ ਥੋੜਾ ਪਵੇ ਭਾਵੇਂ ਬਹੁਤਾ ਪਵੇ, ਉਹ ਜਦੋਂ ਕਿਸੇ ਨੂੰ ਕੈਂਸਰ ਹੋ ਜੇ ਨਾ, ਤੇ ਪਹਿਲੀ ਗੋਲੀ ਨਾਲ ਕੈਂਸਰ ਹਟਦੀ ਨਹੀਂ ਹੁੰਦੀ।
ਹੂੰ
ਇਹ ਮੇਰੇ ਹਿਸਾਬ ਦੇ ਨਾਲ ਅਜੇ ਸਾਡੀ ਸ਼ੁਰੂਆਤ ਆ, ਅਜੇ ਪਹਿਲਾ ਤੀਰ ਅਸੀਂ ਮਾਰਿਆ ਵਾ।
ਹੂੰ
ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਸ ਸੰਘਰਸ਼ ਨੂੰ, ਇਸ ਮੋਰਚੇ ਨੂੰ ਹੋਰ ਵੀ ਸਿਖਰ ਤੇ ਲਿਜਾਣ ਵਾਸਤੇ ਪੰਜਾਬ ਦੀ ਨੌਜਵਾਨੀ, ਪੰਜਾਬ ਦੀਆਂ ਸਮੁੱਚੀਆਂ ਜਥੇਬੰਦੀਆਂ ਪੱਬਾਂ ਭਾਰ ਆ। ਇਹਦਾ ਅਸਰ ਕੁਝ ਨਾ ਕੁਝ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਦਿੱਲੀ ਗੌਰਮੈਂਟ ਨੂੰ, ਆਰਐਸਐਸ ਨੂੰ ਜ਼ਰੂਰ ਹੋਊਗਾ।
ਹੂੰ
ਪਰ ਇਹਨਾਂ ਵੀ ਮੈਂ ਇਹ ਵੀ ਗੱਲ ਸਮਝਦਾ ਵੀ ਇਹ ਜਿਹੜਾ ਅੱਜ ਦਾ ਇਕੱਠ ਆ, ਇਹ ਸਾਡਾ ਕੋਈ ਆਖਰੀ ਇਕੱਠ ਨਹੀਂ ਆ ਜਾਂ ਸਾਡਾ ਕੋਈ ਆਖਰੀ ਸੰਘਰਸ਼ ਨਹੀਂ ਆ ਵੀ ਜਿਹੜਾ ਅਸੀਂ ਅੱਜ ਦਾ ਇਕੱਠ ਕਰਕੇ ਘਰਾਂ ਨੂੰ ਤੁਰ ਜਾਣਾ ਤੇ ਬਾਅਦ ਦੇ ਵਿੱਚ ਆਉਣਾ ਨਹੀਂ।
ਹੂੰ ਹੂੰ
ਸੋ ਇਸ ਕਰਕੇ ਅੱਜ ਤੇ ਇੱਕ ਸ਼ੁਰੂਆਤ ਆ, ਇੱਕ ਅਸੀਂ ਅੱਜ ਵੱਡੇ ਪੱਧਰ ਤੇ ਹਮਲਾ ਮਾਰਿਆ ਪੰਜਾਬ ਦੀਆਂ ਜਥੇਬੰਦੀਆਂ ਨੇ।
ਹੂੰ
ਸੋ ਹੋਰ ਵੀ ਦੂਰ ਸਵਾਇਆ ਇਸ ਇਕੱਠ ਨੂੰ, ਇਸ ਮੋਰਚੇ ਨੂੰ ਪਿੰਡੋ ਪਿੰਡਾਂ ਦੇ ਵਿੱਚ ਸਰਪੰਚਾਂ ਦੇ ਰਾਹੀਂ ਜਾਂ ਆਮ ਲੋਕਾਂ ਦੇ ਰਾਹੀਂ ਮਤੇ ਪਾ ਕੇ ਐਮਸੀਆਂ ਦੇ ਮਤੇ ਪਾ ਕੇ, ਸਰਪੰਚਾਂ ਦੇ ਮੈਂਬਰਾਂ ਦੇ ਮਤੇ ਪਾ ਕੇ ਪਿੰਡੋਂ ਪਿੰਡ ਇਸ ਸੰਘਰਸ਼ ਨੂੰ ਲਾਮਬੱਧ ਕੀਤਾ ਜਾਊਗਾ।
ਹੂੰ ਹੂੰ
ਉਹਦੇ ਵਿੱਚ ਅਸੀਂ ਆਪਣੀ ਜਥੇਬੰਦੀ ਵੱਲੋਂ ਪਹਿਲ ਕਦਮੀ ਕਰਾਂਗੇ। ਅਸੀਂ ਪਿੰਡੋਂ ਪਿੰਡਾਂ ਦੇ ਵਿੱਚ ਪਹਿਲੀ ਗੱਲ ਹੁੰਗਾਰਾ ਦੇ ਵੀ ਦਿੱਤਾ ਵਾ ਵੀ ਸਾਡੀ ਜਥੇਬੰਦੀ ਹਰ ਰੋਜ਼ ਦੇ ਦਸ ਸਿੰਘ ਇੱਥੇ ਲਗਾਤਾਰ ਵੀ ਉਹ ਆਪਣੇ ਜਥਿਆਂ ਦੇ ਰਾਹੀਂ ਇੱਥੇ ਹਾਜ਼ਰੀ ਭਰਿਆ ਵੀ ਕਰਨਗੇ।
ਹੂੰ ਹੂੰ
ਸੋ ਇਸ ਕਰਕੇ ਬਾਕੀ ਦੂਜੀ ਰਹੀ ਗੱਲ ਵੀ ਪਿੰਡੋਂ ਪਿੰਡ ਅਸੀਂ ਲਾਮਬੰਦੀ ਕਰਨੀ ਇਸ ਮੋਰਚੇ ਦੇ ਹੱਕ ਦੇ ਵਿੱਚ ਕਰਨੀ ਸ਼ੁਰੂ ਕਰ ਦਿੱਤੀ ਹੈ ਜੀ।
ਮਨਸ਼ਾ ਕੀ ਲੱਗ ਰਹੀ ਹੈ ਕੇਂਦਰ ਸਰਕਾਰ ਦੀ ਜਾਂ ਆਰਐਸਐਸ ਦੀ? ਯੂਨੀਵਰਸਿਟੀ ਦੇ ਵਿੱਚ ਉਹ ਕਹਿੰਦੇ ਵਧੀਆ ਢੰਗ ਹੋਊਗਾ, ਵਧੀਆ ਤਰੀਕਾ ਹੋਊਗਾ ਜੇਕਰ ਅਸੀਂ ਆਪਣੇ ਅਧੀਨ ਕਰਾਮ ਚਲਾਵਾਂਗੇ ਇਸ ਨੂੰ। ਮਨਸ਼ਾ ਕੀ ਲੱਗ ਰਹੀ ਹੈ ਇਸ ਪਿੱਛੇ?
ਜੇਕਰ ਆਰਐਸਐਸ ਜਾਂ ਬੀਜੇਪੀ ਕਹਿੰਦੀ ਆ ਵੀ ਜੇਕਰ ਸਾਡੇ ਹੱਥਾਂ ਦੇ ਵਿੱਚ ਇਹ ਯੂਨੀਵਰਸਿਟੀ ਹੋਊਗੀ ਤੇ ਅਸੀਂ ਆਪਣੇ ਢੰਗ ਦੇ ਨਾਲ ਆਪਣੇ ਅਨੁਸਾਰ ਜਿੱਦਾਂ ਅਸੀਂ ਚਾਹਾਂਗੇ ਉਦਾਂ ਚੱਲੂਗੀ, ਵੀ ਜੇਕਰ ਉਦਾਂ ਵਧੀਆ ਚੱਲਦੀ, ਅੱਗੇ ਇਹਦੇ 'ਚ ਕੀ ਮਾੜਾ?
ਹੂੰ
ਕੀ ਯੂਨੀਵਰਸਿਟੀ ਦੇ ਵਿੱਚ ਬੰਬ ਚੱਲ ਰਹੇ ਆ? ਯੂਨੀਵਰਸਿਟੀ ਦੇ ਵਿੱਚ ਗੋਲੀਆਂ ਚੱਲ ਰਹੀਆਂ? ਜਾਂ ਯੂਨੀਵਰਸਿਟੀ ਦੇ ਜਿਹੜੇ ਇੱਥੋਂ ਦੇ ਪੜ੍ਹੇ ਲਿਖੇ ਸਟੂਡੈਂਟ ਆ ਵੀ ਉਹ ਵਕੀਲ ਨਹੀਂ ਬਣੇ, ਉਹ ਡਾਕਟਰ ਨਹੀਂ ਬਣੇ, ਜਾਂ ਬੜੀ ਤਕੜੀ ਘਾਟ ਆ ਵੀ ਯੂਨੀਵਰਸਿਟੀ ਵਿਕਾਸ ਦੇ ਰਾਹ ਤੇ ਨਹੀਂ ਆ? ਸੋ ਮੇਰੇ ਹਿਸਾਬ ਦੇ ਨਾਲ ਅਸੀਂ ਮੋਦੀ ਸਰਕਾਰ ਨੂੰ, ਆਰਐਸਐਸ ਨੂੰ ਇਹ ਗੱਲ ਦੱਸਣੀ ਚਾਹੁੰਦੇ ਆ ਵੀ ਯੂਨੀਵਰਸਿਟੀ ਅੱਗੇ ਵੀ ਬੜੇ ਵਧੀਆ ਤਰੀਕੇ ਦੇ ਨਾਲ ਚੱਲ ਰਹੀ ਆ। ਪੰਜਾਬ ਦੇ ਮੁੰਡੇ ਇੱਥੇ ਪੜ੍ਹਦੇ ਆ, ਪੰਜਾਬ ਦੀਆਂ ਧੀਆਂ ਪੜ੍ਹਦੀਆਂ, ਵਧੀਆ ਤਰੀਕੇ ਦੇ ਨਾਲ ਪ੍ਰਧਾਨਗੀ ਦੀਆਂ ਚੋਣਾਂ ਵੀ ਲੜਦੇ ਆ, ਸੈਨੇਟ ਦੀਆਂ ਚੋਣਾਂ ਵੀ ਲੜਦੇ ਆ, ਨੁਮਾਇੰਦੇ ਵੀ ਚੰਗੇ ਵਧੀਆ ਟਿਕਾਣੇ ਪਹੁੰਚ ਕੇ ਯੂਨੀਵਰਸਿਟੀ ਨੂੰ ਲੀਡ ਕਰਦੇ ਆ, ਚਲਾਉਂਦੇ ਆ। ਫਿਰ ਫਿਰ ਸੈਂਟਰ ਜਿਹੜਾ ਵਾ, ਸੈਂਟਰ ਤੇ ਹੁਣ ਆਪਣੀ ਮਨਮਰਜ਼ੀ ਕਰੂਗਾ ਨਾ, ਜਿੱਦਾਂ ਇਹਨਾਂ ਨੇ ਜਿਹੜੇ ਕਿਸਾਨੀ ਬਿੱਲ ਲਿਆ ਕੇ ਕਰਨਾ ਸੀ ਵੀ ਅਸੀਂ ਤੁਹਾਡੀ ਕਣਕ ਦਸ ਰੁਪਏ ਕਿਲੋ ਦੇਣੀ ਆ, ਚੁੱਕਣੀ ਆ ਦਸ ਰੁਪਏ ਕਿਲੋ ਚੁੱਕਣੀ ਜਾਂ ਵੀਹ ਰੁਪਏ ਕਿਲੋ ਚੁੱਕਣੀ ਆ, ਅਸੀਂ ਝੋਨਾ ਕਿਹੜੇ ਰੇਟ ਚੁੱਕਣਾ, ਉਹ ਸੈਂਟਰ ਨੇ ਤੈਅ ਕਰਨਾ ਹੈ।
ਹੂੰ ਹੂੰ
ਜਿਹੜੇ ਪੰਜਾਬ ਦੇ ਲੋਕ ਆ, ਜਿਹੜੇ ਪੰਜਾਬ ਦੇ ਲੋਕ ਫਸਲ ਬੀਜਦੇ ਆ, ਫਸਲ ਉਗਾਉਂਦੇ ਆ, ਖਾਦ ਪਾਉਂਦੇ ਆ, ਜਾਂ ਉਹ ਤੈਅ ਕਰਨਗੇ ਕਿ ਜਾਂ ਜਿਨ੍ਹਾਂ ਨੇ ਮੰਨ ਕੇ ਉਹਦੇ ਵਿੱਚੋਂ ਕਮਾਈਆਂ ਕਰਨੀਆਂ ਉਹ ਤੈਅ ਕਰਨਗੇ। ਹੁਣ ਅੱਜ ਵੀ ਗੱਲ ਇੱਥੇ ਖੜ ਗਈ ਆ, ਪੜ੍ਹਨ ਇੱਥੇ ਪੰਜਾਬ ਦੀਆਂ ਧੀਆਂ, ਪੜ੍ਹਨ ਇੱਥੇ ਪੰਜਾਬ ਦੇ ਮੁੰਡੇ, ਤੇ ਤੈਅ ਮੋਦੀ ਸਰਕਾਰ ਕਰੇ ਵੀ ਇਹਨਾਂ ਨੇ ਪੜ੍ਹਨਾ ਕੀ ਆ, ਇਹਨਾਂ ਨੂੰ ਪੜ੍ਹਾਇਆ ਕੀ ਜਾਣਾ।
ਪਰ ਉਹ ਕਹਿੰਦੇ ਆ ਕਿ ਜੇਕਰ ਇਸੇ ਤਰ੍ਹਾਂ ਰਹਿੰਦੀ ਯੂਨੀਵਰਸਿਟੀ ਤਾਂ ਇੱਥੋਂ ਗੈਂਗਸਟਰ ਪੈਦਾ ਹੁੰਦੇ, ਲੋਰੈਂਸ ਬਿਸ਼ਨੋਈ ਵਰਗੇ ਨਿਕਲਦੇ ਇੱਥੋਂ ਫਿਰ।
ਜੇਕਰ ਇਸ ਯੂਨੀਵਰਸਿਟੀ ਦੇ ਵਿੱਚੋਂ ਇੱਕ ਲਾਰੈਂਸ ਬਿਸ਼ਨੋਈ ਨਿਕਲ ਵੀ ਗਿਆ ਤੇ ਜਿਹੜੇ ਬਾਕੀ ਵਿਦਵਾਨ ਨਿਕਲੇ ਆ, ਜਿਹੜੇ ਬਾਕੀ ਕਵੀ ਨਿਕਲੇ ਆ, ਜਿਹੜੇ ਬਾਕੀ ਪ੍ਰੋਫੈਸਰ ਨਿਕਲੇ ਆ, ਜਿਹੜੇ ਪੰਜਾਬ ਦੇ ਲੀਡਰ ਨਿਕਲੇ ਆ, ਉਹ ਨਹੀਂ ਦਿਸੇ। ਮੋਦੀ ਸਰਕਾਰ ਨੂੰ ਲਾਰੈਂਸ ਬਿਸ਼ਨੋਈ ਦਿਖ ਰਿਹਾ ਵਾ ਵੀ ਉਹ ਯੂਨੀਵਰਸਿਟੀ ਦੇ ਵਿੱਚੋਂ ਪੈਦਾ ਪੈਦਾ ਕਿਹਨਾਂ ਨੇ ਕੀਤਾ? ਤੁਸੀਂ ਲੋਕ ਹੋ, ਤੁਸੀਂ ਲੋਕ ਹੋ ਜਿਹੜੇ ਇੱਥੋਂ ਉਹਨਾਂ ਦੇ ਪਿੱਛੇ ਥਾਪੜਾ ਦੇ ਦੇ ਕੇ ਉਹਨਾਂ ਨੂੰ ਕਹਿੰਦੇ ਹੋ ਫਲਾਨਿਆਂ ਤੂੰ ਪ੍ਰਧਾਨ ਬਣ ਜਾ, ਤੂੰ ਉਹ ਬਣ ਜਾ।
ਹੂੰ
ਗੈਂਗਸਟਰ ਤੁਸੀਂ ਬਣਾਓ ਤੇ ਦੋਸ਼ ਯੂਨੀਵਰਸਿਟੀ ਦੇ ਕਿਉਂ? ਪੰਜਾਬ ਦੇ ਮੁੰਡੇ, ਧੀਆਂ ਕੁੜੀਆਂ ਸਾਡੀਆਂ ਤੇ ਧੀਆਂ ਭੈਣਾਂ ਦੇ ਕਾਹਦੇ ਦੋਸ਼? ਕਿ ਲਾਰੈਂਸ ਬਿਸ਼ਨੋਈ ਇਹਨਾਂ ਨੇ ਪੈਦਾ ਕੀਤਾ ਜਾਂ ਲਾਰੈਂਸ ਬਿਸ਼ਨੋਈ ਯੂਨੀਵਰਸਿਟੀ ਨੇ ਪੈਦਾ ਕੀਤਾ, ਪੰਜਾਬ ਦੇ ਲੋਕਾਂ ਨੇ ਪੈਦਾ ਕੀਤਾ?
ਹੂੰ
ਇਸ ਧਰਤੀ ਦੇ ਲੋਕਾਂ ਨੇ ਲਾਰੈਂਸ ਬਿਸ਼ਨੋਈ ਤੁਸੀਂ ਪੈਦਾ ਕਰੋ ਤੇ ਕਲੇਮ ਵੀ ਸਾਡੇ ਤੇ ਕਰ ਦੋ। ਵਾਹ ਵੀ।
ਤੁਸੀਂ ਅੱਜ ਇੱਥੇ ਪਹੁੰਚੇ ਹੋ, ਉਧਰ ਚੋਣਾਂ ਨੂੰ ਲੈ ਕੇ ਵੀ ਮਾਹੌਲ ਭਖਿਆ ਹੋਇਆ, ਤੁਸੀਂ ਵੀ ਕਾਫੀ ਚਰਚਾ ਦੇ ਵਿੱਚ ਰਹਿੰਦੇ ਹੋ, ਕਦੇ ਕਿਹਦੇ ਨਾਲ ਪੇਚਾ ਫਸ ਜਾਂਦਾ, ਕਦੇ ਕਿਹਦੇ ਨਾਲ ਸਾਹਮਣਾ ਹੋ ਜਾਂਦਾ। ਆਖਰਕਾਰ ਮਤਲਬ ਇਹਨਾਂ ਕਿਉਂ ਪੇਚਾ ਤੁਹਾਡਾ ਹੀ ਕਿਉਂ ਪੈਂਦਾ, ਵਾਰ-ਵਾਰ ਪੇਚਾ ਫਸਦਾ, ਤੁਹਾਡੇ ਫੋਟੋਆਂ ਵੀ ਵਾਇਰਲ ਹੁੰਦੀਆਂ ਨੇ।
ਨਹੀਂ, ਪੇਚਿਆਂ ਨੂੰ ਵੇਖੋ, ਕਹਿੰਦੇ ਵੀ ਪੰਜਾਬੀ ਜੰਮੇ ਪੇਚੇ ਪਾਉਣ ਨੂੰ ਆ, ਸੋ ਇਸ ਕਰਕੇ ਪੇਚਾ ਸਾਡਾ ਕੋਈ ਨਜਾਇਜ਼ ਨਹੀਂ ਪੈਂਦਾ।
ਹੂੰ
ਅਸੀਂ ਸਰਕਾਰ ਦੀਆਂ ਗਲਤ ਨੀਤੀਆਂ ਦੇ ਖਿਲਾਫ ਬੋਲਦੇ ਹਾਂ, ਉੱਥੇ ਸਾਡਾ ਪੇਚਾ ਪਹਿਲਾਂ ਵੀ ਪੈਂਦਾ ਰਿਹਾ ਤੇ ਅੱਗੇ ਵੀ ਪਊਗਾ। ਉਸ ਪੇਚੇ ਦਾ ਖਮਿਆਜਾ ਵੀ ਸਾਨੂੰ ਭੁਗਤਣਾ ਪਿਆ। ਸਾਡੇ ਤੇ ਝੂਠੇ ਪਰਚੇ ਪਾਏ, ਸਾਡੇ ਨੌਜਵਾਨ ਦੀ ਗੱਡੀ ਫੂਕਤੀ, ਗੱਡੀ ਫੂਕਣ ਤੋਂ ਬਾਅਦ ਪ੍ਰਸ਼ਾਸਨ ਨੇ ਫੇਰ ਉੱਤੇ ਝੂਠਾ ਪਰਚਾ ਪਾਤਾ। ਸੋ ਨਾ ਅਸੀਂ ਪਰਚਿਆਂ ਤੋਂ ਡਰਨ ਵਾਲੇ ਆ, ਸਾਡੀਆਂ ਗੱਡੀਆਂ ਕੀ ਸਾਨੂੰ ਖੁਦ ਨੂੰ ਤੇਲ ਪਾ ਕੇ ਲੂਹ ਦੋ, ਅਸੀਂ ਤਾਂ ਵੀ ਨਹੀਂ ਡਰਨਾ।
ਕਹਿੰਦੇ ਇਲੈਕਸ਼ਨ ਵਾਲੀ ਰਾਤ ਨੂੰ ਤਾਂ ਲੋਕਾਂ ਦੇ ਜਾ ਕੇ ਕੰਨਾਂ 'ਚ ਫੂਕਾਂ ਮਾਰਨੀਆਂ ਹੁੰਦੀਆਂ ਵੀ ਵੋਟ ਦਾ ਧਿਆਨ ਰੱਖਣਾ, ਪਰ ਤੁਸੀਂ ਇੱਥੇ ਘੁੰਮ ਰਹੇ।
ਉਹ ਧਿਆਨ 'ਚ ਹੀ ਆ ਜੀ, ਧਿਆਨ 'ਚ ਹੀ ਆ। ਮੇਰੇ ਹਿਸਾਬ ਦੇ ਨਾਲ ਜਿੱਥੇ ਅਸੀਂ ਇਲੈਕਸ਼ਨ ਨੂੰ ਅਹਿਮੀਅਤ ਦੇ ਰਹੇ ਹਾਂ ਨਾ, ਉੱਥੇ ਸਾਡੇ ਵਾਸਤੇ ਆ ਯੂਨੀਵਰਸਿਟੀ ਬਚਾਉਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਆ।
ਹੂੰ
ਇਹ ਵੀ ਇੱਕ ਅੱਜ ਇਮਤਿਹਾਨ ਦਾ ਦਿਨ ਸੀ। ਇਕੱਲੀਆਂ ਕਦੇ ਵੋਟਾਂ ਹੀ ਤੇ ਨਹੀਂ ਮੰਗਣ ਦਾ ਹੈ ਵੀ ਐਵੇਂ ਹੀ ਕਦੇ ਉੱਥੇ ਨਾਅਰੇ ਦੇਈ ਜਾਂਦੇ ਪੰਜਾਬ ਜਾਵਾਂਗੇ, ਵਿੱਦਿਆ ਬਚਾਵਾਂਗੇ, ਤੇ ਇੱਥੇ ਕੋਈ ਪਹੁੰਚਿਆ ਹੀ ਨਹੀਂ।
ਚੋਣਾਂ ਤਾਂ
ਅਸੀਂ ਰਾਤ ਦੇ ਪਹੁੰਚੇ ਆ। ਅਸੀਂ ਕੱਲ ਪੰਜ ਵਜੇ ਤੋਂ ਪਹਿਲਾਂ ਕੱਲੇ ਕੱਲੇ ਇੱਕ ਸੌ ਪੰਜ ਪਿੰਡਾਂ 'ਚ, ਤੀਹ ਤੋਂ ਪਲੱਸ ਤਰਨਤਾਰਨ ਦੇ ਲੋਕਲ ਬੂਥਾਂ 'ਚ ਝੋਲੇ ਵੰਡ ਕੇ, ਜਿਹੜੇ ਝੋਲਿਆਂ ਦੇ ਵਿੱਚ ਬੂਥ ਲਿਸਟਾਂ ਵਾ ਉਹ ਅਸੀਂ ਵੰਡ ਕੇ, ਫਿਰ ਰਾਤ ਉੱਥੋਂ ਸੱਤ ਵਜੇ ਅਸੀਂ ਚੱਲੇ, ਪੰਜ ਵਜੇ ਸਮਾਪਤੀ ਕੀਤੀ, ਪੰਜ ਵਜੇ ਦਫ਼ਤਰ ਬੰਦ ਕਰਕੇ ਸੱਤ ਵਜੇ ਚੱਲੇ, ਬਾਰਾਂ ਵਜੇ ਇੱਥੇ ਪਹੁੰਚੇ ਹਾਂ। ਰਾਤ ਵੀ ਪੂਰੀ ਇਸੇ ਤਰ੍ਹਾਂ ਵਿਦਿਆਰਥੀਆਂ ਦੇ ਨਾਲ ਅਸੀਂ ਸ਼ਮੂਲੀਅਤ ਕੀਤੀ ਆ। ਅਸੀਂ ਪੰਜਾਬ ਦੇ ਧੀਆਂ ਪੁੱਤਾਂ ਦੇ ਨਾਲ ਖੜੇ ਹਾਂ, ਆਖਰੀ ਸਾਹਾਂ ਤੱਕ ਖੜੇ ਰਵਾਂਗੇ। ਇਲੈਕਸ਼ਨ ਜਿੱਤਣਾ ਚਲੋ ਸਾਡੇ ਵਾਸਤੇ ਜ਼ਰੂਰੀ ਆ, ਪਰ ਉਹਦੇ ਤੋਂ ਵੀ ਜ਼ਰੂਰੀ ਸਾਡੇ ਵਾਸਤੇ ਯੂਨੀਵਰਸਿਟੀ ਹੈ।
ਲੱਗਦਾ ਕਿ ਜਿਵੇਂ ਸਾਮ ਦਾਮ ਦੰਡ ਭੇਦ ਦੀ ਗੱਲ ਕਰਦੇ ਮਨੀਸ਼ ਸਿਸੋਦੀਆ, ਕਹਿੰਦੇ ਚੋਣਾਂ ਦੇ ਵਿੱਚ ਸੱਤਾ ਧਿਰ ਹਾਵੀ ਹੁੰਦੀ ਹੈ, ਲੱਗਦਾ ਕਿ ਆਮ ਆਦਮੀ ਪਾਰਟੀ ਰਹਿ ਜੂਗੀ ਫਿਰ ਉੱਥੇ?
ਹਾਂ, ਉਹ ਬਿਲਕੁਲ ਜੀ। ਨਾ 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 ਜੀ, ਇਹਨਾਂ ਦਾ ਝਾੜੂ ਤਾਂ ਨਹੀਂ ਖਿਲਾਰਤਾ, ਇਹ ਵੇਖੀ ਜਾਇਓ ਤੁਸੀਂ।
ਇਸ ਕਹਿੰਦੇ ਸੁਖਬੀਰ ਬਾਦਲ ਵੀ ਕਾਫੀ ਹਿੰਮਤੀ ਇਸ ਵਾਰ ਨਜ਼ਰ ਆ ਰਹੇ ਆ, ਖੂਬ ਪ੍ਰਚਾਰ ਕਰ ਰਹੇ ਹੋ।
ਨਹੀਂ, ਉਹ ਸੁਖਬੀਰ ਬਾਦਲ ਦਾ ਤੇ ਵੇਖੋ ਕੋਈ ਹੋ ਸਕਦਾ ਕਿਤੇ ਉਹਦਾ ਪ੍ਰਭਾਵ ਹੋਵੇ, ਪਰ ਨਹੀਂ, ਉਹ ਲੋਕ ਉਹਦੇ ਦੋਸ਼ਾਂ ਨੂੰ ਸਮਝਦੇ ਆ ਜੋ ਪਿਛਲੇ ਸਮੇਂ ਦੇ ਵਿੱਚ ਰਾਜਨੀਤੀ 'ਚ ਰਹਿੰਦਿਆਂ ਸੁਖਬੀਰ ਬਾਦਲ ਹੋਣਾਂ ਨੇ ਕੀਤਾ। ਚਲੋ ਮੈਂ ਇੱਥੇ ਕਹਿ ਤੇ ਰਿਹਾ, ਮੇਰੇ ਹਿਸਾਬ ਦੇ ਨਾਲ ਇੱਥੇ ਸਾਰੇ ਆਪਾਂ ਇਕੱਠੇ ਹੋ ਕੇ ਬੈਠੇ ਆ, ਆਪਾਂ ਨੂੰ ਕਿਸੇ ਦੇ ਕਲੇਮ ਨਹੀਂ ਕਰਨਾ ਚਾਹੀਦਾ। ਉਹ ਇੱਕ ਪੰਜਾਬ ਦੀ ਰਾਜਨੀਤੀ, ਅਸੀਂ ਚਲੋ ਇੱਥੇ ਜਿੱਥੇ ਆਏ ਆ ਇਕੱਠੇ ਹੋ ਕੇ, ਸਾਡਾ ਇਹੋ ਹੀ ਜਥੇਬੰਦੀ ਦਾ ਵੀ ਉੱਥੇ ਸਾਰੀਆਂ ਧਿਰਾਂ ਨੇ।
ਅੱਛਾ, ਮੁਕਾਬਲਾ ਕਿੰਦਾ ਕਿੰਦਾ?
ਕਿਸੇ ਨਾਲ ਮੁਕਾਬਲਾ ਪੰਥ ਦਾ ਕਿਸੇ ਨਾਲ, ਚੋਰਾਂ ਦੇ ਨਾਲ ਸਾਧਾਂ ਦਾ ਕਾਹਦਾ ਮੁਕਾਬਲਾ? ਇੱਕ ਪਾਸੇ ਸਾਧ ਆ ਤੇ ਇੱਕ ਪਾਸੇ ਚੋਰ ਆ।
ਠੀਕ ਹੈ,
ਇਹ ਚੋਰ ਆ ਸਾਰੇ, ਚੋਰਾਂ ਦੇ ਨਾਲ ਸਾਧਾਂ ਦਾ ਕੋਈ ਮੁਕਾਬਲਾ ਨਹੀਂ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਬਿਲਕੁਲ।
ਤੇ ਸਨ Chamkaur Singh Dhun, ਧੰਨਵਾਦ। ਜੁੜੇ ਰਹੋ ਪੱਤਰਕਾਰ Ashu Aneja ਦੇ ਨਾਲ।